ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਅੱਜ ਵੀਰੋ ਕਰਨ ਡਏ ਆ ਫੇਰ ਕਟਾਈ ਬਾਸਮਤੀ ਦੀ। ਇਹ ਵੀ DSR ਵਾਲੀ ਆ, ਆਪਣੀ ਸਿੱਧੀ ਬਿਜਾਈ ਵਾਲੀ ਬਾਸਮਤੀ 1692 ਆ ਇਹ। ਤੇ ਲਓ ਜੀ, 1692 ਬਾਸਮਤੀ ਆ ਤੇ ਇਹਦੀ ਕਰਨ ਡਏ ਜੀ ਕਟਾਈ ਅੱਜ ਆਪਾਂ। ਤੇ ਸਿੱਧੀ ਬਿਜਾਈ ਇਹ ਹੈਗੀ ਸੀ ਜੀ ਕੋਈ 14 ਕਿ 15 ਮਈ ਦੀ ਇੱਥੋਂ ਕੁ ਦੀ ਸਿੱਧੀ ਬਿਜਾਈ ਆ। ਵੇਖੋ ਸਿਆੜਾਂ ਦੇ ਵਿੱਚ ਵੀ ਤੁਹਾਨੂੰ, ਲਓ ਜੀ, ਸਿੱਧੇ ਆ ਜਾਂਦੇ ਸਿਆੜ। ਤੇ ਇਹਦਾ ਇਹ ਚਲੋ ਫੁੱਲ ਪੇਜ ਦੇ ਵਿੱਚ ਨਹੀਂ ਆ, 1692 ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਇਹਦਾ ਝਾੜ 1985 ਨਾਲੋਂ ਸੋਹਣਾ ਆਉਂਦਾ ਜੀ। 1985 ਨਾਲੋਂ ਸਿਰਫ ਇਹ ਕੋਈ 4-5 ਦਿਨ ਲੇਟ ਹੀ DSR, ਕੋਈ 5 ਕੁ ਦਿਨ ਲੇਟ ਹੋਊਗੀ ਤੇ ਇਹਦਾ ਝਾੜ ਸੋਹਣਾ ਹੈ ਜੀ। ਬਾਕੀ ਇਹਨੂੰ ਆ ਮੁੰਜਰ ਹੀ ਵੇਖ ਲਓ ਜੀ, ਲਓ, ਇਹਨੂੰ ਕੋਈ ਬਹੁਤੀ ਜ਼ਿਆਦਾ ਪੱਤਲ ਨਹੀਂ ਹੈਗੀ ਜੀ। ਜੇ ਲਾ ਲਈਏ ਨਾ ਜਿਵੇਂ ਆ ਮੁੰਜਰ ਆ, ਕਰਿਓ ਜੀ ਚੈੱਕ, ਆ ਵੇਖੋ, ਐਂਡ ਤੱਕ ਕੋਈ ਇੱਕ ਇੱਕ ਦੋ ਦੋ ਦਾਣੇ ਬਸ ਇਹਨੂੰ ਜਿਹੜੇ ਆ ਪਏ ਪੱਤਲ ਦੇ, ਬਾਕੀ ਸਭ ਇਹਦਾ ਦਾਣਾ ਬਣਿਆ ਟੋਟਲੀ। ਤੇ ਕੋਈ ਇਹਨੂੰ ਬਹੁਤ ਹੀ 1985 ਨੂੰ ਤਾਂ ਪਤਾ ਨਹੀਂ ਕੀ ਚੱਕਰ ਬਣਿਆ ਇਸ ਵਾਰ, ਕੋਈ ਮੌਸਮ ਦਾ ਹੇਰ ਫੇਰ ਲਾ ਲਓ ਜਾਂ ਕੁਝ। ਉਹ ਪਹਿਲੋਂ ਗੇਤੀ ਸੀ ਨਾ, ਗੇਤੀ ਵੀ ਕਿੰਨੀ ਕੁ ਸੀ, ਅੱਗੇ ਵੀ ਆਪਾਂ ਬੀਜਦੇ ਹੀ ਆ, 5 ਮਈ ਨੂੰ ਵੀ DSR ਕਰ ਦਈਦੀ, ਕੋਈ ਦਿੱਕਤ ਨਹੀਂ ਐ। ਐਰਕੀ ਜਾਂ ਇਹ ਕੰਮ ਹੋਇਆ ਸੀ ਉਦੋਂ 15 ਜੀ ਹੋਇਆ, 15 ਤੋਂ ਬਾਅਦ 19 ਚ, 19 ਤੋਂ ਬਾਅਦ ਹੁਣ 1985 ਨਾਲ ਹੋਇਆ, ਪਰ 1692 ਦੇ ਝਾੜ ਪੂਰੇ ਟੌਪ ਆ ਜੀ। ਹੈਗੀ ਇਹ ਵੀ DSR ਆ, ਕਈ ਭਰਾ ਕਹਿੰਦੇ DSR ਵਾਲੀ ਦਾ ਕਰਕੇ, DSR ਕਰਦਿਆਂ ਨੂੰ ਸਾਨੂੰ ਬਹੁਤ ਚਿਰ ਹੋ ਗਿਆ ਜੀ। ਚਲੋ ਮੌਸਮ ਦਾ ਕੋਈ ਇਹੋ ਜਿਹਾ ਸਿਸਟਮ ਬਣ ਗਿਆ ਤੇ ਜਿਹੜਾ ਉਹਦਾ ਝਾੜ ਦਾ ਪੈ ਗਿਆ ਜੀ ਫਰਕ। ਤੇ ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਤੇ ਸੋਹਣਾ ਝਾੜ ਆਉਂਦਿਆ ਜੀ ਇਹਦਾ। ਬਾਕੀ ਰਿਪੋਰਟ ਇਹਦੀ ਕਲੀਅਰ ਜਿਹੜੀ ਉਹ ਜਦੋਂ ਤੋਲ ਹੋ ਗਿਆ ਆਪਾਂ ਉਦੋਂ ਦੱਸ ਦਾਂਗੇ। ਤੇ ਬਾਕੀ ਜਿਵੇਂ DSR 'ਚ ਆਪਾਂ ਕਹਿੰਦੇ ਨਾ ਪੱਤਲ ਘੱਟ ਪੈਂਦੀ ਹੁੰਦੀ ਆ, ਦਾਣੇ ਦੀ ਲਿਸ਼ਕ ਲੁਸ਼ਕ ਵੇਖ ਲਓ, ਪੂਰੀ ਐ ਚਮਕ ਪੂਰੀ ਆ। ਆ ਲਓ ਵੇਖੋ ਜੀ, ਪੂਰੀ ਐ ਵਧੀਆ ਚਮਕ ਫੁੱਲ ਤੇ ਕੋਈ ਬਹੁਤੀ ਜ਼ਿਆਦਾ ਇਹਨੂੰ ਪੱਤਲ ਨਹੀਂ ਪਈ। 1985 ਨਾਲ ਕੋਈ ਪਤਾ ਨਹੀਂ ਕੀ ਬਣਿਆ, ਸਾਰੇ ਜ਼ਿਆਦਾਤਰ ਜਿੰਨੇ ਹੀ 1985 ਸੀ ਨਾ, ਸਾਰਿਆਂ ਦੇ ਹੀ ਝਾੜ। ਚਲੋ ਗੇਤੀਆਂ 1692 ਵੀ ਸੀ ਤੇ ਗੇਤੀਆਂ 15-9 ਵੀ, ਸਾਰਿਆਂ ਦੇ ਹੀ ਝਾੜ ਜਿਹੜੇ ਆ ਉਹ ਘਟੇ ਆ ਜੀ। ਤੇ ਵੱਢਣ ਜਾਏ ਆ ਜੀ ਅੱਜ ਫਿਰ, ਤੇ ਦਵਾਂਗੇ ਰਿਪੋਰਟ ਸਾਰੇ ਭਰਾਵਾਂ ਨੂੰ ਇਹਦੀ, ਜਦੋਂ ਤੋਲ ਹੋ ਗਿਆ ਕੀ ਝਾੜ ਹੁੰਦਾ ਇਹਦਾ, ਦੱਸਾਂਗੇ ਸਾਰੇ ਵੀਰਾਂ ਨੂੰ। ਤੇ ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਜੀ।